ਨਗਰ ਨਿਗਮ ਦੇ ਵੱਲੋਂ ਨਾਜਾਇਜ਼ ਕਬਜ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਚਲਦਿਆਂ ਹੁਣ ਦਿਨ ਚੜ੍ਹਦੇ ਹੀ ਨਾਜਾਇਜ਼ ਉਸਾਰੀਆਂ ਖਿਲਾਫ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕਾਰਵਾਈ ਕਰਦੇ ਹੋਏ ਵੀਹ ਦੇ ਕਰੀਬ ਦੁਕਾਨਾਂ ਨੂੰ ਸੀਲ ਕੀਤਾ ਗਿਆ। ਏਟੀਪੀ ਸੁਖਦੇਵ ਸਿੰਘ ਦੀ ਨਿਗਰਾਨੀ ਹੇਠ ਕੀਤੀ ਗਈ ਕਾਰਵਾਈ ਦੌਰਾਨ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਦੁਕਾਨਾਂ ਨੂੰ ਸੀਲ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਏਟੀਪੀ ਸੁਖਦੇਵ ਨੇ ਦੱਸਿਆ ਕਿ ਨਗਰ ਨਿਗਮ ਕਮਿਸ਼ਨਰ ਦੇ ਹਦਾਇਤਾਂ ਦੇ ਅਨੁਸਾਰ ਜਲੰਧਰ ਛਾਉਣੀ ਦੇ ਖੇਤਰ ਦੇ ਵਿੱਚ ਪੈਂਦੇ ਖੁਰਲਾ ਸੈਂਟਰ ਇਲਾਕੇ ਦੇ ਵਿੱਚ ਸਥਿਤ ਸਾਈ ਮੰਦਰ ਨੂੰ ਬੰਦ ਕਰਵਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਨੇੜੇ ਬਣ ਰਹੀਆਂ ਚਾਰ ਦੁਕਾਨਾਂ, ਬੈਂਕ ਕਲੋਨੀ ਦੇ ਵਿੱਚ ਅੱਠ ਦੁਕਾਨਾਂ ਅਤੇ ਬੈਂਕ ਇਨਕਲੇਵ ਦੇ ਵਿੱਚ ਤਿੰਨ ਦੁਕਾਨਾਂ ਦਾ ਕੰਮ ਰੋਕ ਦਿੱਤਾ ਗਿਆ। ਉਹਨਾਂ ਕਿਹਾ ਕਿ ਕਾਰਵਾਈ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਰੀ ਰਹੇਗੀ। ਲੋਕਾਂ ਨੂੰ ਅਪੀਲ ਹੈ ਕਿ ਉਹ ਨਕਸ਼ਾ ਪਾਸ ਕਰਵਾ ਕੇ ਹੀ ਆਪਣਾ ਨਿਰਮਾਣ ਕਾਰਜ ਸ਼ੁਰੂ ਕਰਵਾਉਣ।
ਤਕਰੀਬਨ ਵੀਹ ਦੇ ਕਰੀਬ ਅਣਅਧਿਕਾਰਤ ਉਸਾਰੀਆਂ ਸੀਲ ਕੀਤੀਆਂ ਗਈਆਂ ਨੇ। ਉਹਨਾਂ ਚੋਂ ਅ, ਚਾਰ ਬੈਂਕ ਕਲੋਨੀ ਦੇ ਵਿੱਚ ਰੀਸੀਲਿੰਗ ਹੈ। ਉਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਸੀਗਾ ਵੀ ਆਪਾਂ ਇਹਨੂੰ ਐਜ਼ ਪਰ ਬਾਇਲਾ ਕਰ ਲਾਂਗੇ, ਪਰ ਇੱਕ ਸਾਲ ਦੇ ਕਰੀਬ ਬੀਤਣ ਤੋਂ ਬਾਅਦ ਵੀ ਉਹਨਾਂ ਵੱਲੋਂ ਕੋਈ ਨਹੀਂ ਕੀਤੀ ਗਈ। ਵਪਾਰਕ ਉਸਾਰੀਆਂ ਨੇ ਸਾਰੀਆਂ, ਦੋ ਗੋਲ ਮਾਰਕੀਟ ਹੋਈਆਂ, ਅੱਠ ਰੀਸੀਲਿੰਗ ਹੋਈਆਂ ਅ, ਰਾਜਾ ਗਾਰਡਨ ਦੇ ਵਿੱਚ ਤੇ ਇੱਕ ਹੈਪੀ ਇੰਜੀਨੀਅਰਿੰਗ ਵਰਕ ਈਸ਼ਰਪੁਰੀ ਹੋਈ ਹੈ ਜੀ। ਅਗਲਾ ਐਕਸ਼ਨ ਬਾਰੇ ਇਹੀ ਆ ਵੀ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਊਗਾ, ਜੋ ਵੀ ਸਰਕਾਰ ਦੀ ਪਾਲਿਸੀ ਹੋਊਗੀ ਐਜ਼ ਪਰ ਗਵਰਨਮੈਂਟ ਗਾਈਡਲਾਈਨ ਉਹ ਤੇ ਕਰਦਾ ਹੈ।
ਨਗਰ ਨਿਗਮ ਦੇ ਵੱਲੋਂ ਨਾਜਾਇਜ਼ ਕਬਜ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਚਲਦਿਆਂ ਹੁਣ ਦਿਨ ਚੜ੍ਹਦੇ ਹੀ ਨਾਜਾਇਜ਼ ਉਸਾਰੀਆਂ ਖਿਲਾਫ ਕਾਰਵਾਈ ਕਰਦੇ ਹੋਏ ਵੀਹ ਦੇ ਕਰੀਬ ਦੁਕਾਨਾਂ ਨੂੰ ਸੀਲ ਕੀਤਾ ਗਿਆ। ਏਟੀਪੀ ਸੁਖਦੇਵ ਸਿੰਘ ਦੀ ਨਿਗਰਾਨੀ ਹੇਠ ਕੀਤੀ ਗਈ ਕਾਰਵਾਈ ਦੌਰਾਨ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਦੁਕਾਨਾਂ ਨੂੰ ਸੀਲ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਏਟੀਪੀ ਸੁਖਦੇਵ ਨੇ ਦੱਸਿਆ ਕਿ ਨਗਰ ਨਿਗਮ ਕਮਿਸ਼ਨਰ ਦੇ ਹਦਾਇਤਾਂ ਦੇ ਅਨੁਸਾਰ ਜਲੰਧਰ ਛਾਉਣੀ ਦੇ ਖੇਤਰ ਦੇ ਵਿੱਚ ਪੈਂਦੇ ਖੁਰਲਾ ਸੈਂਟਰ ਇਲਾਕੇ ਦੇ ਵਿੱਚ ਸਥਿਤ ਸਾਈ ਮੰਦਰ ਨੂੰ ਬੰਦ ਕਰਵਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਨੇੜੇ ਬਣ ਰਹੀਆਂ ਚਾਰ ਦੁਕਾਨਾਂ, ਬੈਂਕ ਕਲੋਨੀ ਦੇ ਵਿੱਚ ਅੱਠ ਦੁਕਾਨਾਂ ਅਤੇ ਬੈਂਕ ਇਨਕਲੇਵ ਦੇ ਵਿੱਚ ਤਿੰਨ ਦੁਕਾਨਾਂ ਦਾ ਕੰਮ ਰੋਕ ਦਿੱਤਾ ਗਿਆ। ਉਹਨਾਂ ਕਿਹਾ ਕਿ ਕਾਰਵਾਈ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਰੀ ਰਹੇਗੀ। ਲੋਕਾਂ ਨੂੰ ਅਪੀਲ ਹੈ ਕਿ ਉਹ ਨਕਸ਼ਾ ਪਾਸ ਕਰਵਾ ਕੇ ਹੀ ਆਪਣਾ ਨਿਰਮਾਣ ਕਾਰਜ ਸ਼ੁਰੂ ਕਰਵਾਉਣ।
ਤਕਰੀਬਨ ਵੀਹ ਦੇ ਕਰੀਬ ਅਣਅਧਿਕਾਰਤ ਉਸਾਰੀਆਂ ਸੀਲ ਕੀਤੀਆਂ ਗਈਆਂ ਨੇ। ਉਹਨਾਂ ਚੋਂ ਅ, ਚਾਰ ਬੈਂਕ ਕਲੋਨੀ ਦੇ ਵਿੱਚ ਰੀਸੀਲਿੰਗ ਹੈ, ਉਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਸੀਗਾ ਵੀ ਆਪਾਂ ਇਹਨੂੰ ਐਜ਼ ਪਰ ਬਾਇਲਾ ਕਰ ਲਾਂਗੇ, ਪਰ ਇੱਕ ਸਾਲ ਦੇ ਕਰੀਬ ਬੀਤਣ ਤੋਂ ਬਾਅਦ ਵੀ ਉਹਨਾਂ ਵੱਲੋਂ ਕੋਈ ਨਹੀਂ ਕੀਤੀ ਗਈ। ਵਪਾਰਕ ਉਸਾਰੀਆਂ ਨੇ ਸਾਰੀਆਂ, ਦੋ ਗੋਲ ਮਾਰਕੀਟ ਹੋਈਆਂ, ਅੱਠ ਰੀਸੀਲਿੰਗ ਹੋਈਆਂ ਅ, ਰਾਜਾ ਗਾਰਡਨ ਦੇ ਵਿੱਚ ਤੇ ਇੱਕ ਹੈਪੀ ਇੰਜੀਨੀਅਰਿੰਗ ਈਸ਼ਰਪੁਰੀ ਹੋਈ ਹੈ ਜੀ।
ਰਾਜਾ।
ਅਗਲਾ ਐਕਸ਼ਨ ਬਾਰੇ ਇਹੀ ਆ ਵੀ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਊਗਾ, ਜੋ ਵੀ ਸਰਕਾਰ ਦੀ ਪਾਲਿਸੀ ਹੋਊਗੀ ਐਜ਼ ਪਰ ਗਵਰਨਮੈਂਟ ਗਾਈਡਲਾਈਨ ਉਹਦੇ ਤੇ ਅਗਲਾ।